ਮੋਹਾਲੀ ਦੇ ਸੈਕਟਰ ਛਿਆਸੀ ਦੇ ਵਿੱਚ ਇੱਕ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ। ਥਾਰ ਗੱਡੀ ਜੋ ਪਲਟ ਜਾਂਦੀ ਹੈ ਤੇ ਪਲਟਣ ਦੇ ਬਾਅਦ ਇੱਕ ਨੌਜਵਾਨ ਦੀ ਉਸ ਵਿੱਚ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਦਾ ਨਾਮ ਸਾਹਿਲ ਹੈ, ਜੋ ਲੁਧਿਆਣਾ ਦਾ ਰਹਿਣ ਵਾਲਾ ਸੀ। ਉਹ ਆਪਣੀ ਮੰਗੇਤਰ ਤੇ ਆਪਣੇ ਦੋਸਤ ਤੇ ਉਸ ਦੇ ਦੋਸਤ ਦੀ ਪਤਨੀ ਦੇ ਨਾਲ ਮੋਹਾਲੀ ਵਿੱਚ ਜਾ ਰਿਹਾ ਸੀ। ਤੇਜ਼ ਥਾਰ ਸੀ ਤੇ ਥਾਰ ਦੇ ਵਿੱਚ ਉਹ ਸਫ਼ਰ ਕਰ ਰਹੇ ਸੀ ਤੇ ਉਸ ਤੋਂ ਬਾਅਦ ਇੱਕ ਠੇਕੇਦਾਰ ਵੱਲੋਂ ਸੜਕ ਉੱਪਰ ਇੱਕ ਗੱਡਾ ਪੁੱਟਿਆ ਹੋਇਆ ਸੀ। ਗੱਡੇ ਵਿੱਚ ਥਾਰ ਡਿੱਗਦੀ ਹੈ, ਪਲਟ ਜਾਂਦੀ ਹੈ, ਪਲਟਣ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਲਗਾਤਾਰ ਬਹੁਤ ਹੀ ਦੁਖਦਾਈ ਘਟਨਾ ਹੈ। ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਥੋੜ੍ਹੇ ਸਮੇਂ ਬਾਅਦ ਸਾਹਿਲ ਦੀ ਜਿਹੜਾ ਹੈ ਉਹ ਵਿਆਹ ਹੋਣਾ ਸੀ, ਘਰ ਵਿੱਚ ਸ਼ਹਿਨਾਈਆਂ ਗੂੰਜਣੀਆਂ ਸੀ। ਬਹੁਤ ਹੀ ਦਰਦਨਾਕ ਜਿਹੜੀ ਘਟਨਾ ਗੀ ਕਿ ਇੱਕ ਵਿਆਹ ਤੋਂ ਪਹਿਲਾਂ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਲ- ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸਾਹਿਲ ਖੁਦ ਕਾਰ ਨੂੰ ਡਰਾਈਵ ਕਰ ਰਿਹਾ ਸੀ ਤੇ ਉਸ ਦੇ ਨਾਲ ਉਸ ਦਾ ਦੋਸਤ ਤੇ ਉਸ ਦੀ ਮੰਗੇਤਰ ਤੇ ਦੋਸਤ ਦੀ ਪਤਨੀ ਮੌਜੂਦ ਸਨ, ਜਿਨ੍ਹਾਂ ਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਕ ਸੜਕ ਦੇ ਵਿੱਚ ਜੋ ਖੱਡਾ ਪੁੱਟਿਆ ਹੋਇਆ ਸੀ, ਉਸ ਕਾਰਨ ਜਿਹੜੀ ਇਹ ਘਟਨਾ ਵਾਪਰੀ ਹੈ। ਦਰਅਸਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਠੇਕੇਦਾਰ ਨੂੰ ਕਬਜ਼ੇ ਵਿੱਚ ਲੈ ਕੇ, ਠ- ਠੇਕੇਦਾਰ ਨੂੰ ਹਿਰਾਸਤ ਵਿੱਚ ਲੈ ਕੇ ਉਸ ਉੱਪਰ ਅਣਗਹਿਲੀ ਵਰਤਣ ਨੂੰ ਲੈ ਕੇ ਮਾਮਲਾ ਦਰਜ ਕਰ ਦਿੱਤਾ ਗਿਆ। ਪਰ ਘਟਨਾ ਜਿਹੜੀ ਵਾਪਰੀ ਹੈ ਬਹੁਤ ਹੀ ਦਰਦਨਾਕ ਹੈ, ਕਿਉਂਕਿ ਕੁਝ ਸਮੇਂ ਬਾਅਦ ਸਾਹਿਲ ਦਾ ਵਿਆਹ ਸੀ ਤੇ ਘਰ ਵਿੱਚ ਸ਼ਹਿਨਾਈਆਂ ਗੂੰਜਣੀਆਂ ਸੀ, ਘਰ ਵਿੱਚ ਖੁਸ਼ੀਆਂ ਦਾ ਮਾਹੌਲ ਆਉਣਾ ਸੀ, ਪਰ ਹੁਣ ਇਹ ਖ- ਖੁਸ਼ੀਆਂ ਦਾ ਮਾਹੌਲ ਗਮੀਆਂ ਵਿੱਚ ਬਦਲ ਗਿਆ ਹੈ। ਦੁੱਖਾਂ ਦਾ ਪਹਾੜ ਪਰਿਵਾਰ ਉੱਪਰ ਟੁੱਟਿਆ ਹੈ ਤੇ ਹੁਣ ਦੇਖਣਾ ਹੋਏਗਾ ਕਿ ਅਗਲੀ ਕਾਰਵਾਈ ਕੀ ਹੁੰਦੀ ਹੈ।
ਸਰ, ਇੱਕ ਥਾਰ ਗੱਡੀ ਦਾ ਮੋਹਾਲੀ ਦੇ ਸੈਕਟਰ ਛਿਆਸੀ 'ਚ ਐਕਸੀਡੈਂਟ ਹੋਇਆ, ਜਿਸ ਵਿੱਚ ਨੌਜਵਾਨ ਦੀ ਮੌਤ ਹੋ ਗਈ ਹੈ। ਉਸ ਦੇ ਰਿਗਾਰਡਿੰਗ ਆਪਣੇ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਹਾਂਜੀ, ਇਹ ਕੱਲ੍ਹ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਸਾਹਿਲ ਨਾਂ ਦਾ ਵਿਅਕਤੀ, ਮੁੰਡਾ ਜਿਹੜਾ ਸਤਾਈ ਸਾਲ ਜਿਹਦੀ ਉਮਰ ਹੈ, ਵੀ ਉਹਦੀ ਇੱਕ ਥਾਰ ਪਲਟਣ ਦੇ ਨਾਲ ਐਕਸੀਡੈਂਟ ਡੈਥ ਹੋ ਗਈ ਹੈ। ਤੇ ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ, ਇੱਕ ਸੈਕਟਰ ਛਿਆਸੀ ਦੇ ਨਾਲ ਇੱਕ ਰੋਡ ਵਾਈਡਨਿੰਗ ਦਾ ਕੰਮ ਚੱਲ ਰਿਹਾ, ਜਿਹੜਾ ਕਿ ਐਸਐਸ ਬਿਲਡਰਸ ਨਾਂ ਦੇ ਕੰਟਰੈਕਟਰ ਜਿਨ੍ਹਾਂ ਕੋਲ ਇਹ ਕੰਮ ਹੈ ਜੀ, ਜਿਨ੍ਹਾਂ ਦੇ ਅੱਗੇ ਸਬਸਿਡਰੀ ਕੋਈ ਕੰਪਨੀਆਂ ਦਾ ਕੋਈ ਕੰਮ ਹੈ, ਤੇ ਉਹਨਾਂ ਨੇ ਵਿਦਆਊਟ ਐਨੀ ਪ੍ਰੀਕਾਸ਼ਨਰੀ ਮੈਜਰਸ ਨਾ ਤਾਂ ਉੱਥੇ ਕੋਈ ਟੇਪਿੰਗ ਕੀਤੀ ਹੈ, ਨਾ ਕੋਈ ਬੈਰੀਕੇਡ, ਨਾ ਕੋਈ ਰੋਡ ਸਾਈਨਸ ਲਾਏ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਅੱਗੇ ਕੰਸਟਰਕਸ਼ਨ ਚੱਲ ਰਹੀ ਹੈ। ਤੇ ਉਹ ਜਦੋਂ ਗੱਡੀ ਰਾਤ ਨੂੰ ਆਪਦੀ ਫਿਓਂਸੇ, ਚਾਰ ਜਾਣੇ, ਮਤਲਬ ਦੋ ਕਪਲਸ ਆ ਰਹੇ ਸੀ ਆਪਦੇ ਵਿਆਹ, ਮੁੰਡੇ ਦਾ ਤਿੰਨ ਮਹੀਨੇ ਬਾਅਦ ਵਿਆਹ ਸੀ, ਉਹ ਤਿਆਰੀਆਂ ਕਰਕੇ, ਉਹਨੇ ਸ਼ਾਪਿੰਗ ਕਰਕੇ ਆ ਰਹੇ ਸੀ, ਤਾਂ ਉਹਦੀ ਉਹ ਖੱਡੇ ਦੇ ਵਿੱਚ ਜਿਹੜੀ ਗੱਡੀ ਇੰਬੈਲੈਂਸ ਹੋਣ ਨਾਲ ਗੱਡੀ ਪਲਟ ਗਈ ਤੇ ਜਿਹੜਾ ਡਰਾਈਵ ਕਰ ਰਿਹਾ ਸੀ ਮੁੰਡਾ, ਉਹਦੀ ਡੈਥ ਹੋ ਗਈ ਹੈ ਜੀ। ਇਹਦੇ 'ਚ ਅਸੀਂ ਇਹਦੀ ਮਦਰ ਵਿਜੇ ਕੁਮਾਰੀ, ਉਹਨਾਂ ਦੀ ਸਟੇਟਮੈਂਟ ਲੈ ਕੇ ਐਸਐਸ ਬਿਲਡਰਸ ਨਾਮ ਦੇ ਕੰਟਰੈਕਟਰ ਨੇ, ਜਿਨ੍ਹਾਂ ਕੋਲ ਇਸ ਇਹ ਸਾਰੇ ਇਸ ਰੋਡ ਦਾ ਕੰਟਰੈਕਟ ਹੈ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਤੀ। F I R number ਤਿੰਨ ਸੌ ਉਨੱਤੀ ਡੇਟਡ ਅਠਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨਸ ਇੱਕ ਸੌ ਛੇ ਜ਼ਿਮਨ ਇੱਕ ਬੀਐਨਐਸ ਅਤੇ ਇੱਕ ਸੌ ਅਠਾਨਵੇਂ ਮੋਟਰ ਵਹੀਕਲ ਐਕਟ, ਇਹ ਦੋਨਾਂ ਧਾਰਾਵਾਂ ਦੇ ਅੰਡਰ ਅਸੀਂ ਇਹਦੀ ਮਤਲਬ ਕਿ ਐਫ ਆਈ ਆਰ ਦਰਜ ਕਰਤੀ ਹੈ ਤੇ ਉਹਦੀ ਜਲਦ ਤੋਂ ਜਲਦ ਉਹਦੀ ਅਰੈਸਟ ਪਾ ਲਈ ਜਾਵੇਗੀ।
ਸਰ, ਇੱਕ ਲਗਾਤਾਰ ਦੇਖਣ ਜਾ ਰਿਹਾ ਕਿ ਏਅਰਪੋਰਟ ਰੋਡ ਜਾਂ ਆਪਣਾ ਏਰੀਆ ਵੱਡਾ ਹੋਣ ਦੇ ਕਾਰਨ ਕੰਸਟਰਕਸ਼ਨ ਵਰਕ ਕਾਫੀ ਚੱਲਦਾ ਇੱਥੇ, ਤੇ ਕਾਫੀ ਬਿਲਡਰਸ ਵੱਲੋਂ ਜਾਂ ਕਹਿ ਦਈਏ ਕਿ ਨੈਗਲੀਜੈਂਸੀ ਵਰਤੀ ਜਾ ਰਹੀ ਹੈ, ਕੋਈ ਅਜੇ ਮਤਲਬ ਪ੍ਰੀਕਾਸ਼ਨਸ ਨਹੀਂ ਲਈ ਜਾ ਰਹੇ, ਤੇ ਉਹਨਾਂ ਦੇ ਰਿਗਾਰਡਿੰਗ ਕੋਈ ਕਾਰਵਾਈ ਜਾਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਬਿਲਕੁਲ ਜੀ। ਜਿੱਥੇ ਤੇ ਕੰਸਟਰਕਸ਼ਨ ਵਰਕ ਚੱਲ ਰਿਹਾ ਹੈ ਤੇ ਜਿਹੜੇ ਲੇਡ ਪ੍ਰੋਟੋਕਾਲਸ ਨੇ ਤੇ ਜਿਹੜਾ ਵੀ ਕੋਈ ਬਿਲਡਰ ਜਾਂ ਕੰਸਟ- ਜਾਂ ਕੰਟਰੈਕਟਰ ਇਹਨਾਂ ਨੂੰ ਨਹੀਂ ਫੋਲੋ ਕਰ ਰਿਹਾ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਹਦੇ ਵਿੱਚ ਵੀ ਅਸੀਂ ਜਿਹੜੇ ਮੋਸਟ ਸਟ੍ਰਿੰਜੈਂਟ ਜਿਹੜੇ ਅ, ਆਪਣੇ ਸੈਕਸ਼ਨਸ ਹੈਗੇ ਉਹ ਲਾਏ ਆ, ਮਤਲਬ ਕਿ ਜਿਵੇਂ ਇੱਕ ਸੌ ਛੇ ਇੱਕ ਬੀਐਨਐਸ, ਜਿਹਦੇ ਵਿੱਚ negligence that has caused death, ਅਤੇ ਇੱਕ ਸੌ ਅਠਾਨਵੇਂ ਮੋਟਰ ਵਹੀਕਲ, ਦੋਹਾਂ ਮਤਲਬ ਸਟ੍ਰਿੰਜੈਂਟ ਧਾਰਾਵਾਂ ਦੇ ਅੰਡਰ ਇਹ 'ਚ ਪਰਚਾ ਦਰਜ ਕੀਤਾ ਗਿਆ ਤੇ ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕਰ ਲਈ ਜਾਊਗੀ।